ਆਨਯੁਕਤ ਸੁਪਰੀਮ ਕੋਰਟ ਵੱਲੋਂ ਟਾਈਮ ਆਊਟ ਹੋਇਆ ਸੀ 6 ਹਫ਼ਤੇ ਐ ਡਿਸਾਈਡ ਕਰਨਾ ਸੀ ਤੇ ਜੋ ਪਰੋਲ ਵਾਲਾ ਕੇਸ ਹੈ ਸਦਨ ਵਿੰਟਰ ਸੈਸ਼ਨ اٹینڈ ਕਰਨ ਵਾਲਾ ਕੇਸ ਹੈ ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਪੇਜਾਂ ਦਾ ਜਵਾਬ ਹੋਣਾ ਪਰ ਮੈਂ ਕਹੂੰਗਾ ਵੀ ਉਹਨਾਂ 'ਚ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ ਇਸ ਚੀਜ਼ ਦੇ ਵਿੱਚ ਸਰਕਾਰ ਦੇ ਸਹਾਇ ਨਹੀਂ ਹੋ ਸਕਦਾ ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਜੋ ਉਹਨਾਂ ਤੇ 17 April 2025 ਨੂੰ ਜੋ ਐਨਐਸਐ ਲਾਈ ਗਈ ਸੀ ਉਸ ਵਿੱਚ ਜੋ ਹਰੀਨੋ ਕਤਲ ਕੇਸ ਹੈ ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਬਾਕੀ ਗਰਾਉਂਡ ਆਫ ਡਿਟੇਨਸ਼ਨ ਹੈ ਵੀ ਜੋ ਇਕੀਐਫ ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ ਅਨੰਦਪੁਰ ਖਾਲਸਾ ਫੌਜ ਉਸ ਦਾ ਵੇਰਵਾ ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅਮਰਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ ਸਾਨੂੰ ਖਤਰਾ ਉਹਨਾਂ ਤੋਂ ਤਾਂ ਜਿਹੜੀਆਂ ਉਹੀ ਕਸੀਆਂ ਪੀਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਿ ਮੇਨ ਐਨਐਸਏ ਵਿੱਚ ਹੈ ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ ਪਾਰਲੀਮੈਂਟ ਸੈਸ਼ਨ اٹੈਂਡ ਨਹੀਂ ਕਰਨ ਦੇਣਾ ਚਾਹੁੰਦੇ ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਇਹਦਾ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਵਾਲੀ ਹਾਂਜੀ ਜਿਹੜੀ ਡਿਟੈਂਸ਼ਨ ਵਾਲੀ ਇਸ ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਜੀ ਨਹੀਂ ਉਸ ਦੀ ਜਿਹੜੀ ਤਰੀਕ ਅੱਗੇ ਹੈ ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ ਜਵਾਬ ਦਿੱਤਾ ਸਰਕਾਰ ਨੇ 페ਰੋਲ ਨਾ ਦੇਣ ਦੇ ਕਾਰਨ ਵਿੱਚ ਤੁਸੀਂ ਦੱਸਿਆ ਕਿ ਨੂੰ ਕੋਈ ਪ੍ਰਾਣੀ ਬਸ ਉਹੀ ਹੈ ਜੀ ਜੋ ਹਰੀ ਨੌ ਕਤਲ ਕੇਸ ਹੈ ਜੀ ਉਸ ਦਾ ਜਿਹੜਾ 3-4000 ਪੇਜਾਂ ਦਾ ਚਲਾਨ ਪੰਜਾਬੀ ਵਿੱਚ ਹੈ ਅੰਗਰੇਜ਼ੀ ਵਿੱਚ ਹੈ ਤੇ ਇੱਕ ਜਿਹੜੇ ਗਰਾਉਂਡਸ ਆਫ ਡਿਟੈਂਸ਼ਨ ਹੈ ਜੀ ਜੋ ਹੀ ਏਕੇਐਫ ਜਥੇਬੰਦੀ ਦੇ ਬਾਰੇ ਇਹ ਕੈਨੇਡਾ ਚ ਬਣੀ ਸੀ ਫਰਵਰੀ 2025 ਤੋਂ ਭਾਈ ਅਮਰਤਪਾਲ ਸਿੰਘ ਦਾ ਕੋਈ ਲੈਣ ਦੇ ਨਹੀਂ ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ ਪੰਜਾਬ ਚ ਬੈਠੇ ਕੁਝ ਵਿਦੇਸ਼ਾਂ ਚ ਬੈਠੇ ਹੈ ਤੇ ਇੱਕ ਅਛਾ ਜਾਰ ਕਰ ਰਹੇ ਨੇ ਵੀ ਦਿਬਰੂਗੜ ਜੇਲ੍ਹ ਚ ਬੈਠਿਆ ਭਾਈ ਅਮਰਿਤਪਾਲ ਸਿੰਘ ਤੁਸਾਨੂੰ ਖਤਰਾ ਹੈ ਇਹੀ ਕੋਸ਼ਾ ਦੇਖੋ ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾਤ ਵੀ ਜੋ ਨਾ ਉਹਨਾਂ ਨੇ ਪੰਜਾਬ ਚ ਜਾਣਾ ਹੈ ਦਿੱਲੀ ਚ ਜਾਣਾ ਹੈ ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੋਕੀ ਨਹੀਂ ਬਣਦੀ ਕੋਈ ਨਾ ਰੈਲੇਵੈਂਸੀ ਨਹੀਂ ਬਣ ਰਹੀ ਤਾਂ ਧੱਕੇਸ਼ਾਹੀ ਹੈ ਡੈਮੋਕ੍ਰੇਸੀ ਦਾ ਮੈਂ ਕਹੂੰਗਾ ਕਹਾਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹਾਂਜੀ ਮੋਬਾਈਲ ਕਰਦਾ ਰਿਹਾ ਹਾਂ ਰੋਡ ਰੋਡ ਹਾਂ ਮਾਨਯੋਗ ਅੱਜ ਲੱਗਣਾ ਸੀ ਕੇਸ ਪੰਜਾਬ ਸਰਕਾਰ ਦਾ ਉਹ ਕਾਰਨ ਵੀ ਦੱਸਣੀ ਸੀ ਕਿ ਕਿਵੇਂ ਲਾਇਰ ਕੀ ਰੀਜ਼ਨ ਲਾਇਆ ਕਿ ਉਹ ਐਗਜ਼ੈਕਟਲੀ ਨਹੀਂ ਦੇਖੋ ਜੀ ਅੱਜ ਜੋ ਮੈਂਬਰ ਪਾਰਲੀਮੈਂਟ ਭਾਈ ਅਮਰਿਤਪਾਲ ਸਿੰਘ ਉਹਨਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨ ਤੋਂ ਉਹਨਾਂ ਚੱਲਦਾ ਆ ਰਿਹਾ ਪ੍ਰੋਲ ਵਾਲਾ ਕੇਸ ਜੋ ਇੱਕ ਟੈਂਪੋਰਰੀ ਰੀਲੀਜ਼ ਮੰਗ ਰਹੇ ਹਨ ਵੀ ਉਹਨਾਂ ਨੂੰ ਸੈਸ਼ਨ ਅਟੈਂਡ ਕੀਤਾ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ ਜੋ 31 ਦਸੰਬਰ ਤੱਕ ਵਿంటర్ ਸੈਸ਼ਨ ਹੈ ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ ਐਨਐਸਸੀ ਲਾਈ ਗਈ ਹੈ ਤੀਜੀ ਵਾਰ ਉਸ ਨੂੰ ਖਾਰਜ ਕਰਨ ਦੇ ਸਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਊਂਡ ਹੋਇਆ ਸੀ 6 ਹਫ਼ਤੇ ਐਂਡ ਡਿਸਾਈਡ ਕਰਨਾ ਸੀ ਤੇ ਜੋ ਪਰੋਲ ਵਾਲਾ ਕੇਸ ਹੈ ਸਦਨ ਵਿంటర్ ਸੈਸ਼ਨ ਅਟੈਂਡ ਕਰਨ ਵਾਲਾ ਕੇਸ ਹੈ ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਸਿਆਰ ਪੇਜਾਂ ਦਾ ਜਵਾਬ ਹੋਣਾ ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ ਇਸ ਚੀਜ਼ ਦੇ ਵਿੱਚ ਸਰਕਾਰ ਦੇ ਸਹਾਈ ਨਹੀਂ ਹੋ ਸਕਦਾ ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਜੋ ਉਹਨਾਂ ਤੇ 17 April 2025 ਨੂੰ ਜੋ ਐਨਐਸਐ ਲਾਈ ਗਈ ਸੀ ਉਸ ਵਿੱਚ ਜੋ ਹਰੀਨੋ ਕਤਲ ਕੇਸ ਹੈ ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਬਾਕੀ ਗਰਾਉਂਡ ਆਫ ਡਿਟੈਂਸ਼ਨ ਹੈ ਵੀ ਜੋ ਇਕੀਐਫ ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ ਨੰਦਪੁਰ ਖਾਲਸਾ ਫੌਜ ਉਸ ਦਾ ਵੇਰਵਾ ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅਮਰਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ ਸਾਨੂੰ ਖਤਰਾ ਉਹਨਾਂ ਤੋਂ ਤਾਂ ਜਿਹੜੀਆਂ ਉਹੀ ਕਸੀਆਂ ਪੀਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਿ ਮੇਨ ਐਨਐਸਏ ਵਿੱਚ ਹੈ ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ ਪਾਰਲੀਮੈਂਟ ਸੈਸ਼ਨ اٹੈਂਡ ਨਹੀਂ ਕਰਨ ਦੇਣਾ ਚਾਹੁੰਦੇ ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਇਹਦਾ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਹੋਈ ਹੈ ਹਾਂਜੀ ਜਿਹੜੀ ਡਿਟੈਂਸ਼ਨ ਵਾਲੀ ਇਸ ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਜੀ ਨਹੀਂ ਉਸ ਦੀ ਜਿਹੜੀ ਤਰੀਕ ਆ ਅੱਗੇ ਆ ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ ਜਵਾਬ ਦਿੱਤਾ ਸਰਕਾਰ ਨੇ ਫਿਰੋਲ ਨਾ ਦੇਣ ਦੇ ਕਰਮ ਵਿੱਚ ਜਿੱਤੇ ਵਿੱਚ ਤੁਸੀਂ ਦੱਸਿਆ ਕਿ ਨੂੰ ਕੋਈ ਪ੍ਰਾਣ ਨਹੀਂ ਬਸ ਉਹੀ ਹੈ ਜੀ ਜੋ ਹਰੀਨੋਕਤਲ کیس ਹੈ ਜੀ ਉਸ ਦਾ ਜਿਹੜਾ 3-4000 ਪੇਜਾਂ ਦਾ ਚਲਾਨ ਹੈ ਪੰਜਾਬੀ ਵਿੱਚ ਹੈ ਅੰਗਰੇਜ਼ੀ ਵਿੱਚ ਹੈ ਤੇ ਇੱਕ ਜਿਹੜੇ ਗਰਾਉਂਡਸ ਆਫ ਡਿਟੈਂਸ਼ਨ ਹੈ ਜੀ ਜੋ ਹੀ ਏਕੇਐਫ ਜਥੇਬੰਦੀ ਦੇ ਬਾਰੇ ਇਹ ਕੈਂਡੀਡੇਟ ਚ ਬਣੀ ਸੀ ਫਰਵਰੀ 2025 ਤੋਂ ਭਾਈ ਅਮਰਤਪਾਲ ਸਿੰਘ ਦਾ ਕੋਈ ਲੈਣ ਦੇ ਨਹੀਂ ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ ਪੰਜਾਬ ਚ ਬੈਠੇ ਕੁਝ ਵਿਦੇਸ਼ਾਂ ਚ ਬੈਠੇ ਹੈ ਤੇ ਇੱਕ ਅਛਾ ਜਾਰ ਕਰ ਰਹੇ ਨੇ ਵੀ ਡਿਬਰੂਗੜ ਜੇਲ੍ਹ ਚ ਬੈਠਿਆ ਭਾਈ ਅਮਰਿਤਪਾਲ ਸਿੰਘ ਤੁਸਾਨੂੰ ਖਤਰਾ ਹੈ ਇਹੀ ਕੋਸ਼ਾ ਦੇਖੋ ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾਤ ਵੀ ਜੋ ਨਾ ਉਹਨਾਂ ਨੇ ਪੰਜਾਬ ਚ ਆਉਣਾ ਹੈ ਦਿੱਲੀ ਚ ਜਾਣਾ ਹੈ ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੋਕੀ ਨਹੀਂ ਬਣਦੀ ਕੋਈ ਨਾਲ ਰੈਲੇਵੈਂਸੀ ਨਹੀਂ ਬਣ ਰਹੀ ਤਾਂ ਧੱਕੇਸ਼ਾਹੀ ਹੈ ਡੈਮੋਕ੍ਰੇਸੀ ਦਾ ਮੈਂ ਕਹੂੰਗਾ ਕਹਾਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹਾਂਜੀ ਮੋਬਾਈਲ ਆ ਰਿਹਾ ਰੋਡ ਰੋਡ ਆ ਮਾਨ ਜੀ ਅੱਜ ਲੱਗਣਾ ਸੀ ਕਿ ਇਸ ਪੰਜਾਬ ਸਰਕਾਰ ਨੇ ਉਹ ਕਾਰਨ ਵੀ ਦੱਸਣੀ ਸੀ ਕਿ ਕਿਵੇਂ ਲਾਇਰ ਕੀ ਰੀਜ਼ਨ ਲਾਇਆ ਕੀ ਹੋਇਆ ਐਗਜ਼ੈਕਟਲੀ ਨਹੀਂ ਦੇਖੋ ਜੀ ਅੱਜ ਜੋ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਉਹਨਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨ ਤੋਂ ਉਹਨਾਂ ਚੱਲਦਾ ਆ ਰਿਹਾ ਪ੍ਰੋਲ ਵਾਲਾ ਕੇਸ ਜੋ ਇੱਕ ਟੈਂਪੋਰਰੀ ਰੀਲੀਜ਼ ਮੰਗ ਰਹੇ ਆ ਵੀ ਉਹਨਾਂ ਨੂੰ ਸੈਸ਼ਨ ਅਟੈਂਡ ਕੀਤਾ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ ਜੋ ਨੀ ਦਸੰਬਰ ਤੱਕ ਵਿੰਟਰ ਸੈਸ਼ਨ ਹੈ ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ ਐਨਐਸਸੀ ਲਾਈ ਗਈ ਹੈ ਤੀਜੀ ਵਾਰ ਉਸ ਨੂੰ ਖਾਰਜ ਕਰਨ ਦੇ ਸਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਉਂਡ ਹੋਇਆ ਸੀ 6 ਹਫ਼ਤੇ ਐਟੈਂਡ ਡਿਸਾਈਡ ਕਰਨਾ ਸੀ ਤੇ ਜੋ ਪੈਰੋਲ ਵਾਲਾ ਕੇਸ ਹੈ ਸਦਨ ਵਿੰਟਰ ਸੈਸ਼ਨ اٹੈਂਡ ਕਰਨ ਵਾਲਾ ਕੇਸ ਹੈ ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਭੇਜਾਂ ਦਾ ਜਵਾਬ ਹੋਣਾ ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ ਇਸ ਚੀਜ਼ ਦੇ ਵਿੱਚ ਸਰਕਾਰ ਦੇ ਸਹਾਇ ਨਹੀਂ ਹੋ ਸਕਦਾ ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਜੋ ਉਹਨਾਂ ਤੇ 17 April 2025 ਨੂੰ ਜੋ ਐਨਐਸਐ ਲਾਈ ਗਈ ਸੀ ਉਸ ਵਿੱਚ ਜੋ ਹਰੀਨੋ ਕਤਲ ਕੇਸ ਹੈ ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਬਾਕੀ ਗਰਾਉਂਡ ਆਫ ਡਿਟੇਨਸ਼ਨ ਹੈ ਵੀ ਜੋ ਏਕੀਐਫ ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ ਅਨੰਦਪੁਰ ਖਾਲਸਾ ਫੌਜ ਉਸ ਦਾ ਵੇਰਵਾ ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅਮਰਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ ਸਾਨੂੰ ਖਤਰਾ ਉਹਨਾਂ ਤੋਂ ਤਾਂ ਜਿਹੜੀਆਂ ਉਹੀ ਕਸੀਆਂ ਪੀਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਿ ਮੇਨ ਐਨਐਸਏ ਵਿੱਚ ਐ ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ ਪਾਰਲੀਮੈਂਟ ਸੈਸ਼ਨ اٹੈਂਡ ਨਹੀਂ ਕਰਨ ਦੇਣਾ ਚਾਹੁੰਦੇ ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਜਿਹਦਾ ਨੋਟਿਸ ਵੀ ਹੋਇਆ ਜਿਹੜੀ ਟੈਨਸ਼ਨ हां जी ਜਿਹੜੀ ਡਿਟੈਂਸ਼ਨ ਵਾਲੀ ਹੈ ਇਸ 'ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਜੀ ਨਹੀਂ ਉਸ ਦੀ ਜਿਹੜੀ ਤਰੀਕ ਆ ਅੱਗੇ ਆ ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ ਜਿਹੜੇ ਜਵਾਬ ਦਿੱਤਾ ਸਰਕਾਰ ਨੇ ਫਿਰ ਉਹ ਨਾ ਦੇਣ ਦੇ ਕਰਨ ਵਿੱਚ ਇਹਦੇ ਵਿੱਚ ਤੁਸੀਂ ਦੱਸਿਆ ਕਿ ਕੋਈ ਪੁਰਾਣੇ ਬਿੱਲ ਬਸ ਉਹੀ ਹੈ ਜੀ ਜੋ ਹਰੀਨੋ ਕਤਲ ਕੇਸ ਹੈ ਜੀ ਉਸ ਦਾ ਜਿਹੜਾ 3-4000 ਪੇਜਾਂ ਦਾ ਚਲਾਨ ਹੈ ਪੰਜਾਬੀ 'ਚ ਹੈ ਅੰਗਰੇਜ਼ੀ ਵਿੱਚ ਹੈ ਇੱਕ ਜਿਹੜੇ ਗਰਾਉਂਡਸ ਆਫ ਡਿਟੈਂਸ਼ਨ ਹੈ ਜੀ ਜੋ ਹੀ ਏਕੀਐਫ ਜਥੇਬੰਦੀ ਦੇ ਬਾਰੇ ਕੈਨੇਡਾ ਚ ਬਣੀ ਸੀ ਫਰਵਰੀ 2025 ਤੋਂ ਭਾਈ ਅਮਰਤਪਾਲ ਸਿੰਘ ਦਾ ਕੋਈ ਲੈਣ ਦੇ ਨਹੀਂ ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ ਪੰਜਾਬ ਚ ਬੈਠੇ ਕੁਝ ਵਿਦੇਸ਼ਾਂ ਚ ਬੈਠੇ ਐ ਤੇ ਇੱਕ ਖੱਸ਼ਾ ਜਾਰ ਕਰ ਰਹੇ ਨੇ ਵੀ ਦਿਬਰੂਗੜ੍ਹ ਜੇਲ੍ਹ ਚ ਬੈਠਿਆ ਭਾਈ ਅਮਰਤਪਾਲ ਸਿੰਘ ਤੁਹਾਨੂੰ ਖਤਰਾ ਹੈ ਇਹੀ ਕੋਸ਼ਾ ਦੇਖੋ ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾਤ ਹੈ ਜਿਉਂ ਨਾ ਉਹਨਾਂ ਨੇ ਪੰਜਾਬ ਚਾਉਣਾ ਹੈ ਦਿੱਲੀ ਚ ਜਾਣਾ ਹੈ ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੋਕ ਹੀ ਨਹੀਂ ਬਣਦੀ ਕੋਈ ਨਾਲ ਰੈਲੇਵੈਂਸੀ ਨਹੀਂ ਬਣ ਰਹੀ ਤਾਂ ਧੱਕੇਸ਼ਾਹੀ ਹੈ ਡੈਮੋਕਰੇਸੀ ਦਾ ਮੈਂ ਕਹੂੰਗਾ ਘਾਣਾ ਆਮ ਆਦਮੀ ਪਾਰਟੀ ਉਹ ਰੋਡ ਰੋਡ ਯਾ ਮਾਨ ਜੀ ਅੱਜ ਲੱਗਣਾ ਸੀ ਕਿ ਇਸ ਪੰਜਾਬ ਸਰਕਾਰ ਨੇ ਉਹ ਕਾਰਨ ਵੀ ਦੱਸਨੇ ਸੀ ਕਿ ਕਿਵੇਂ ਲਾਇਰ ਕੀ ਰੀਜ਼ਨ ਲਾਇਆ ਕਿ ਉਹ ਐਗਜ਼ੈਕਟਲੀ ਦੇਖੋ ਜੀ ਅੱਜ ਜੋ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਹੋਰਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨ ਤੋਂ ਉਹਨਾਂ ਚੱਲਦਾ ਆ ਰਿਹਾ ਪ੍ਰੋਲ ਵਾਲਾ ਕੇਸ ਜੋ ਇੱਕ ਟੈਂਪਰਰੀ ਰਿਲੀਜ਼ ਮੰਗ ਰਹੇ ਹਨ ਵੀ ਉਹਨਾਂ ਨੂੰ ਸੈਸ਼ਨ اٹੈਂਡ ਕੀਤਾ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ 20 ਨਵੰਬਰ ਤੱਕ ਵਿੰਟਰ ਸੈਸ਼ਨ ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ ਐਨਐਸਏ ਲਾਈ ਗਈ ਹੈ ਤੀਜੀ ਵਾਰ ਉਸ ਨੂੰ ਖਾਰਜ ਕਰਨ ਦੇ ਸਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਊਂਡ ਹੋਇਆ ਸੀ 6 ਹਫ਼ਤੇ ਡਿਸਾਈਡ ਕਰਨਾ ਸੀ ਤੇ ਜੋ ਪਰੂਵਲ ਵਾਲਾ ਕੇਸ ਹੈ ਸਦਨ ਵਿంటర్ ਸੈਸ਼ਨ اٹینڈ ਕਰਨ ਵਾਲਾ ਕੇਸ ਵੀ 5 10 ਹਜ਼ਾਰ ਪੇਜਾਂ ਦਾ ਜਵਾਬ ਹੋਣਾ ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂ ਸਰਕਾਰ ਦੇ ਸਹਾਈ ਨਹੀਂ ਹੋ ਸਕਦਾ ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਜੋ ਉਹਨਾਂ ਤੇ 17 April 2025 ਨੂੰ ਜੋ ਐਨਐਸਐ ਲਾਈ ਗਈ ਸੀ ਉਸ ਵਿੱਚ ਜੋ ਹਰੀਨੋ ਕਤਲ ਕੇਸ ਹੈ ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਬਾਕੀ ਗਰਾਉਂਡ ਆਫ ਡਿਟੈਂਸ਼ਨ ਹੈ ਵੀ ਜੋ ਇਕੀਐਫ ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ ਨੰਦਪੁਰ ਖਾਲਸਾ ਫੌਜ ਉਸ ਦਾ ਵੇਰਵਾ ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅਮਰਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ ਸਾਨੂੰ ਖਤਰਾ ਉਹਨਾਂ ਤੋਂ ਤਾਂ ਜਿਹੜੀਆਂ ਉਹੀ ਕਸੀਆਂ ਪੀਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਿ ਮੇਨ ਐਨਐਸਏ ਵਿੱਚ ਹੈ ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ ਪਾਰਲੀਮੈਂਟ ਸੈਸ਼ਨ اٹੈਂਡ ਨਹੀਂ ਕਰਨ ਦੇਣਾ ਚਾਹੁੰਦੇ ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਇਹਦਾ ਜੀ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਵਾਲੀ ਹਾਂਜੀ ਜਿਹੜੀ ਡਿਟੈਂਸ਼ਨ ਵਾਲੀ ਇਸ ਚ ਸਰਕਾਰ ਤੋਂ ਜਵਾਬ ਤਲਬ ਵੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਜੀ ਉਹ ਵੀ 11 ਨਹੀਂ ਉਸ ਦੀ ਜਿਹੜੀ ਤਰੀਕ ਆ ਅੱਗੇ ਆ ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ ਜਵਾਬ ਦਿੱਤਾ ਸਰਕਾਰ ਨੇ ਫਿਰੋਲ ਨਾ ਦੇਣ ਦੇ ਕਰਨ ਵਿੱਚ ਜਿਹਦੇ ਵਿੱਚ ਤੁਸੀਂ ਦੱਸਿਆ ਕਿ ਮੁੱਖ ਨੂੰ ਕੋਈ ਪੁਰਾਣੇ ਬਿੱਲ ਬਸ ਉਹੀ ਹੈ ਜੀ ਜੋ ਹਰੀਨੋ ਕਤਲ ਕੇਸ ਹੈ ਜੀ ਉਸ ਦਾ ਜਿਹੜਾ 3-4000 ਪੇਜਾਂ ਦਾ ਚਲਾਨ ਹੈ ਪੰਜਾਬੀ ਵਿੱਚ ਹੈ ਅੰਗਰੇਜ਼ੀ ਵਿੱਚ ਹੈ ਤੇ ਇੱਕ ਜਿਹੜੇ ਗਰਾਉਂਡਸ ਆਫ ਡਿਟੈਂਸ਼ਨ ਹੈ ਜੀ ਜੋ ਹੀ ਏਕੀਐਫ ਜਥੇਬੰਦੀ ਦੇ ਬਾਰੇ ਇਹ ਕੈਨੇਡਾ ਚ ਬਣੀ ਸੀ ਫਰਵਰੀ 2025 ਤੋਂ ਭਾਈ ਅਮਰਤਪਾਲ ਸਿੰਘ ਦਾ ਕੋਈ ਲੈਣ ਦੇ ਨਹੀਂ ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ ਪੰਜਾਬ ਚ ਬੈਠੇ ਕੁਝ ਵਿਦੇਸ਼ਾਂ ਚ ਬੈਠੇ ਹੈ ਤੇ ਇੱਕ ਅਸ਼ਾਜਾਰ ਕਰ ਰਹੇ ਨੇ ਵੀ ਦਿਬਰੂਗੜ ਜੇਲ੍ਹ ਚ ਬੈਠਿਆ ਭਾਈ ਅਮਰਿਤਪਾਲ ਸਿੰਘ ਤੋਂ ਸਾਨੂੰ ਖਤਰਾ ਹੈ ਇਹੀ ਕੋਸ਼ਾ ਦੇਖੋ ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾਤ ਵੀ ਜੋ ਨਾ ਉਹਨਾਂ ਨੇ ਪੰਜਾਬ ਚਾਉਣਾ ਹੈ ਦਿੱਲੀ ਚ ਜਾਣਾ ਹੈ ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੋਕੀ ਨਹੀਂ ਬਣਦੀ ਕੋਈ ਨਾਲ ਰੈਲੇਵੈਂਸੀ ਨਹੀਂ ਬਣ ਰਹੀ ਤਾਂ ਧੱਕੇਸ਼ਾਹੀ ਹੈ ਡੈਮੋਕ੍ਰੇਸੀ ਦਾ ਮੈਂ ਕਹੂੰਗਾ ਕਹਾਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੀ ਅੱਜ ਮੋਬਾਈਲ ਆ ਰਿਹਾ ਕੋਈ ਕੋਈ ਹਾਂ ਮਾਂਜੀ ਅੱਜ ਲੱਗਣਾ ਸੀ ਕੇਸ ਪੰਜਾਬ ਸਰਕਾਰ ਨਾਲ ਉਹ ਕਾਰਨ ਵੀ ਦੱਸਣੇ ਸੀ ਕਿ ਕਿਵੇਂ ਲਾਇਰ ਕੀ ਰੀਜ਼ਨ ਲਾਇਆ ਕਿ ਉਹ ਐਗਜ਼ੈਕਟ ਨਹੀਂ ਦੇਖੋ ਜੀ ਅੱਜ ਜੋ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਹੋਰਾਂ ਦੇ ਦੋ ਕੇਸ ਮਾਨਿਓ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨ ਤੋਂ ਉਹਨਾਂ ਨਾਲ ਚੱਲਦਾ ਆ ਰਿਹਾ ਪ੍ਰੋਲ ਵਾਲਾ ਕੇਸ ਜੋ ਇੱਕ ਟੈਂਪੋਰਰੀ ਰੀਲੀਜ਼ ਮੰਗ ਰਹੇ ਆ ਵੀ ਉਹਨਾਂ ਨੂੰ ਸੈਸ਼ਨ ਅਟੈਂਡ ਕੀਤਾ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ ਜੋ ਨੀ ਦਸੰਬਰ ਤੱਕ ਵਿੰਟਰ ਸੈਸ਼ਨ ਹੈ ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ ਐਨਐਸਏ ਲਾਈ ਗਈ ਹੈ ਤੀਜੀ ਵਾਰ ਉਸ ਨੂੰ ਖਾਰਜ ਕਰਨ ਦੇ ਸਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਉਂਡ ਹੋਇਆ ਸੀ 6 ਹਫ਼ਤੇ ਐ ਡਿਸਾਈਡ ਕਰਨਾ ਸੀ ਤੇ ਜੋ ਪਰੋਲ ਵਾਲਾ ਕੇਸ ਹੈ ਸਦਨ ਵਿੰਟਰ ਸੈਸ਼ਨ اٹੈਂਡ ਕਰਨ ਵਾਲਾ ਕੇਸ ਹੈ ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਪੇਜਾਂ ਦਾ ਜਵਾਬ ਹੋਣਾ ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ ਇਸ ਚੀਜ਼ ਦੇ ਵਿੱਚ ਸਰਕਾਰ ਦੇ ਸਹਾਈ ਨਹੀਂ ਹੋ ਸਕਦਾ ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਜੋ ਉਹਨਾਂ ਤੇ 17 April 2025 ਨੂੰ ਜੋ ਐਨਐਸਐ ਲਾਈ ਗਈ ਸੀ ਉਸ ਵਿੱਚ ਜੋ ਹਰੀਨੌ ਕਤਲ ਕੇਸ ਹੈ ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਬਾਕੀ ਗਰਾਉਂਡ ਆਫ ਡਿਟੈਂਸ਼ਨ ਹੈ ਵੀ ਜੋ ਏਕੀਐਫ ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ ਅਨੰਦਪੁਰ ਖਾਲਸਾ ਫੌਜ ਉਸ ਦਾ ਵੇਰਵਾ ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅਮਰਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ ਸਾਨੂੰ ਖਤਰਾ ਉਹਨਾਂ ਤੋਂ ਤਾਂ ਜਿਹੜੀਆਂ ਉਹੀ ਕਸੀਆਂ ਪੀਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਿ ਮੇਨ ਐਨਐਸਏ ਵਿੱਚ ਹੈ ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ ਪਾਰਲੀਮੈਂਟ ਸੈਸ਼ਨ اٹੈਂਡ ਨਹੀਂ ਕਰਨ ਦੇਣਾ ਚਾਹੁੰਦੇ ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਵੀ ਹੋਇਆ ਜਿਹੜੀ ਟੈਂਸ਼ਨ ਵਾਲੀ ਹਾਂਜੀ ਜਿਹੜੀ ਡਿਟੈਂਸ਼ਨ ਵਾਲੀ ਇਸ ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਜੀ ਨਹੀਂ ਉਸ ਦੀ ਜਿਹੜੀ ਤਰੀਕ ਆ ਅੱਗੇ ਆ ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ ਜਿਹੜੇ ਜਵਾਬ ਦਿੱਤਾ ਸਰਕਾਰ ਨੇ ਫਿਰ ਉਹ ਨਾ ਦੇਣ ਦੇ ਕਰਨ ਵਿੱਚ ਇਹਦੇ ਵੀ ਤੁਸੀਂ ਦੱਸਿਆ ਕਿ ਉਹਨੂੰ ਕੋਈ ਪ੍ਰਾਨ ਨਹੀਂ ਦਿੱਤਾ ਬਸ ਉਹੀ ਹੈ ਜੀ ਜੋ ਹਰੀਨੋਕਤਲ کیس ਹੈ ਜੀ ਉਸ ਦਾ ਜਿਹੜਾ 3-4000 ਪੇਜਾਂ ਦਾ ਚਲਾਨ ਹੈ ਪੰਜਾਬੀ ਚ ਹੈ ਅੰਗਰੇਜ਼ੀ ਵਿੱਚ ਹੈ ਤੇ ਇੱਕ ਜਿਹੜੇ ਗਰਾਉਂਡਸ ਆਫ ਡਿਟੈਂਸ਼ਨ ਹੈ ਜੀ ਜੋ ਹੀ ਏਕੀਐਫ ਜਥੇਬੰਦੀ ਦੇ ਬਾਰੇ ਇਹ ਕੈਂਡੀਡੇਟਾਂ ਚ ਬਣੀ ਸੀ ਫਰਵਰੀ 2025 ਤੋਂ ਭਾਈ ਅਮਰਿਤਪਾਲ ਸਿੰਘ ਦਾ ਕੋਈ ਲੈਣ ਦੇ ਨਹੀਂ ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ ਪੰਜਾਬ ਚ ਬੈਠੇ ਕੁਝ ਵਿਦੇਸ਼ਾਂ ਚ ਬੈਠੇ ਐ ਤੇ ਇੱਕ ਖੱਸ਼ਾ ਜਾਰ ਕਰ ਰਹੇ ਨੇ ਵੀ ਦਿਬਰੂਗੜ੍ਹ ਜੇਲ੍ਹ ਚ ਬੈਠਿਆ ਭਾਈ ਅਮਰਿਤਪਾਲ ਸਿੰਘ ਤੋਂ ਸਾਨੂੰ ਖਤਰਾ ਹੈ ਇਹੀ ਕੋਸ਼ਾ ਦੇਖੋ ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਤ ਹੈ ਬੀ ਜੋ ਨਾ ਉਹਨੇ ਪੰਜਾਬ ਚਾਉਣਾ ਹੈ ਦਿੱਲੀ ਚ ਜਾਣਾ ਹੈ ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੋਕੀ ਨਹੀਂ ਬਣਦੀ ਕੋਈ ਨਾਲ ਰੈਲੇਵੈਂਸੀ ਨਹੀਂ ਬਣ ਰਹੀ ਤਾਂ ਧੱਕੇਸ਼ਾਹੀ ਹੈ ਡੈਮੋਕ੍ਰੇਸੀ ਦਾ ਮੈਂ ਕਹੂੰਗਾ ਕਹਾਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੀ ਹਾਂ ਜੀ ਉਹ ਮੋਬਾਈਲ ਆ ਰਿਹਾ ਹੈ ਆਈ ਮੰਨਦੇ ਹਾਂ ਜੇ ਲੱਗਣਾ ਸੀ ਕਿ ਇਸ ਪੰਜਾਬ ਸਰਕਾਰ ਨੇ ਉਹ ਕਾਰਨ ਵੀ ਦੱਸਨੇ ਸੀ ਕਿ ਕਿਵੇਂ ਲਾਇਰ ਕੀ ਰੀਜ਼ਨ ਲਾਇਆ ਕਿ ਉਹ ਐਗਜ਼ੈਕਟਲੀ ਦੇਖੋ ਜੀ ਅੱਜ ਜੋ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਹੋਰਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨਾਂ ਤੋਂ ਉਹਨਾਂ ਨਾਲ ਚੱਲਦਾ ਆ ਰਿਹਾ ਪ੍ਰੋਲ ਵਾਲਾ ਕੇਸ ਜੋ ਇੱਕ ਟੈਂਪਰਰੀ ਰਿਲੀਜ਼ ਮੰਗ ਰਹੇ ਆ ਵੀ ਉਹਨਾਂ ਨੂੰ ਸੈਸ਼ਨ اٹੈਂਡ ਕੀਤਾ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ 20 ਨਵੰਬਰ ਤੱਕ ਵਿੰਟਰ ਸੈਸ਼ਨ ਹੈ ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ ਐਨਐਸਏ ਲਾਈ ਗਈ ਹੈ ਤੀਜੀ ਵਾਰ ਉਸ ਨੂੰ ਖਾਰਜ ਕਰਨ ਦੇ ਸਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਉਂਡ ਹੋਇਆ ਸੀ 6 ਹਫ਼ਤੇਾਂ ਵਿੱਚ ਡਿਸਾਈਡ ਕਰਨਾ ਸੀ ਤੇ ਜੋ ਪਰੋਲ ਵਾਲਾ ਕੇਸ ਹੈ ਸਦਨ ਵਿంటర్ ਸੈਸ਼ਨ اٹینڈ ਕਰਨ ਵਾਲਾ ਕੇਸ ਹੈ ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਪੇਜਾਂ ਦਾ ਜਵਾਬ ਹੋਣਾ ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ ਇਸ ਚੀਜ਼ ਦੇ ਵਿੱਚ ਸਰਕਾਰ ਦੇ ਸਹਾਈ ਨਹੀਂ ਹੋ ਸਕਦਾ ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਜੋ ਉਹਨਾਂ ਤੇ 17 April 2025 ਨੂੰ ਜੋ ਐਨਐਸਐ ਲਾਈ ਗਈ ਸੀ ਉਸ ਵਿੱਚ ਜੋ ਹਰੀਨੌਕਤਲ ਕੇਸ ਹੈ ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਬਾਕੀ ਗਰਾਉਂਡ ਆਫ ਡਿਟੈਂਸ਼ਨ ਹੈ ਵੀ ਜੋ ਇਕੀਐਫ ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ ਨੰਦਪੁਰ ਖਾਲਸਾ ਫੌਜ ਉਸ ਦਾ ਵੇਰਵਾ ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅਮਰਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ ਸਾਨੂੰ ਖਤਰਾ ਉਹਨਾਂ ਤੋਂ ਤਾਂ ਜਿਹੜੀਆਂ ਉਹੀ ਕਸੀਆਂ ਪੀਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਿ ਮੇਨ ਐਨਐਸਏ ਵਿੱਚ ਹੈ ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ ਪਾਰਲੀਮੈਂਟ ਸੈਸ਼ਨ اٹੈਂਡ ਨਹੀਂ ਕਰਨ ਦੇਣਾ ਚਾਹੁੰਦੇ ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਜਿਹਦਾ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਵਾਲੀ ਹਾਂਜੀ ਜਿਹੜੀ ਡਿਟੈਂਸ਼ਨ ਵਾਲੀ ਇਸ 'ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਜੀ ਨਹੀਂ ਉਸ ਦੀ ਜਿਹੜੀ ਤਰੀਕ ਹੈ ਅੱਗੇ ਹੈ ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ ਜਿਹੜੇ ਜਵਾਬ ਦਿੱਤਾ ਸਰਕਾਰ ਨੇ ਪਰੋਲ ਨਾ ਦੇਣ ਦੇ ਕਾਰਨ ਵਿੱਚ ਜਿੱਤੇ ਵੀ ਤੁਸੀਂ ਦੱਸਿਆ ਕਿ ਬਸ ਉਹੀ ਹੈ ਜੀ ਜੋ ਹਰੀਨੋ ਕਤਲ ਕੇਸ ਹੈ ਜੀ ਉਸ ਦਾ ਜਿਹੜਾ 3-4000 ਪੇਜਾਂ ਦਾ ਚਲਾਨ ਹੈ ਪੰਜਾਬੀ ਚ ਹੈ ਅੰਗਰੇਜ਼ੀ ਵਿੱਚ ਹੈ ਤੇ ਇੱਕ ਜਿਹੜੇ ਗਰਾਉਂਡਸ ਆਫ ਡਿਟੈਂਸ਼ਨ ਹੈ ਜੀ ਜੋ ਉਹੀ ਏਕੀਐਫ ਜਥੇਬੰਦੀ ਦੇ ਬਾਰੇ ਇਹ ਕੈਨੇਡਾ ਚ ਬਣੀ ਸੀ ਫਰਵਰੀ 2025 ਤੋਂ ਭਾਈ ਅਮਰਤਪਾਲ ਸਿੰਘ ਦਾ ਕੋਈ ਲੈਣ ਦੇ ਨਹੀਂ ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ ਪੰਜਾਬ ਚ ਬੈਠੇ ਕੁਝ ਵਿਦੇਸ਼ਾਂ ਚ ਬੈਠੇ ਹੈ ਇਹ ਕਸ਼ਾ ਜਾਰ ਕਰ ਰਹੇ ਨੇ ਵੀ ਦਿਬਰੂਗੜ ਜੇਲ੍ਹ ਚ ਬੈਠਿਆ ਭਾਈ ਅਮਰਿਤਪਾਲ ਸਿੰਘ ਤੋਂ ਸਾਨੂੰ ਖਤਰਾ ਹੈ ਇਹੀ ਕੋਸ਼ੇ ਦੇਖੋ ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾ ਹੈ ਵੀ ਜੋ ਨਾ ਉਹਨਾਂ ਨੇ ਪੰਜਾਬ ਚ ਆਉਣਾ ਹੈ ਦਿੱਲੀ ਚ ਜਾਣਾ ਹੈ ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੋਕੀ ਨਹੀਂ ਬਣਦੀ ਕੋਈ ਨਾ ਰੈਲੇਵੈਂਸੀ ਨਹੀਂ ਬਣ ਰਹੀ ਤਾਂ ਧੱਕੇਸ਼ਾਹੀ ਹੈ ਡੈਮੋਕ੍ਰੇਸੀ ਦਾ ਮੈਂ ਕਹੂੰਗਾ ਕਹਾਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਅੱਜ ਮਾਨਯੋਗ ਅੱਜ ਲੱਗਣਾ ਸੀ ਕਿ ਇਸ ਪੰਜਾਬ ਸਰਕਾਰ ਨੇ ਉਹ ਕਾਰਨ ਵੀ ਦੱਸਨੇ ਸੀ ਕਿ ਕਿਵੇਂ ਲਾਇਰ ਕੀ ਰੀਜ਼ਨ ਲਾਇਆ ਕਿ ਉਹ ਐਗਜ਼ੈਕਟਲੀ ਨਹੀਂ ਦੇਖੋ ਜੀ ਅੱਜ ਜੋ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਉਹਨਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨ ਤੋਂ ਉਹਨਾਂ ਨਾਲ ਚੱਲਦਾ ਆ ਰਿਹਾ ਪ੍ਰੋਲ ਵਾਲਾ ਕੇਸ ਜੋ ਇੱਕ ਟੈਂਪਰਰੀ ਰੀਲੀਜ਼ ਮੰਗ ਰਹੇ ਹਨ ਵੀ ਉਹਨਾਂ ਨੂੰ ਸੈਸ਼ਨ ਅਟੈਂਡ ਕੀਤਾ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ 20 ਨੀ ਦਸੰਬਰ ਤੱਕ ਵਿంటర్ ਸੈਸ਼ਨ ਹੈ ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ ਐਨਐਸਐ ਲਾਈ ਗਈ ਹੈ ਤੀਜੀ ਵਾਰ ਉਸ ਨੂੰ ਖਾਰਜ ਕਰਨ ਦੇ ਸਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਆਊਟ ਹੋਇਆ ਸੀ 6 ਹਫ਼ਤੇ ਐਟੈਂਡ ਡਿਸਾਈਡ ਕਰਨਾ ਸੀ ਤੇ ਜੋ ਪਰੋਲ ਵਾਲਾ ਕੇਸ ਹੈ ਸਦਨ ਵਿంటర్ ਸੈਸ਼ਨ ਅਟੈਂਡ ਕਰਨ ਵਾਲਾ ਕੇਸ ਹੈ ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਭੇਜਿਆਂ ਦਾ ਜਵਾਬ ਹੋਣਾ ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂ ਗਾ ਇਸ ਚੀਜ਼ ਦੇ ਵਿੱਚ ਸਰਕਾਰ ਦੇ ਸਹਾਈ ਨਹੀਂ ਹੋ ਸਕਦਾ ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਜੋ ਉਹਨਾਂ ਤੇ 17 April 2025 ਨੂੰ ਜੋ ਐਨਐਸਐ ਲਾਈ ਗਈ ਸੀ ਉਸ ਵਿੱਚ ਜੋ ਹਰੀਨੌ ਕਤਲ ਕੇਸ ਹੈ ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਬਾਕੀ ਗਰਾਉਂਡ ਆਫ ਡਿਟੈਂਸ਼ਨ ਹੈ ਵੀ ਜੋ ਏਕੀਐਫ ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ ਅਨੰਦਪੁਰ ਖਾਲਸਾ ਫੌਜ ਉਸ ਦਾ ਵੇਰਵਾ ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅਮਰਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ ਸਾਨੂੰ ਖਤਰਾ ਉਹਨਾਂ ਤੋਂ ਤਾਂ ਜਿਹੜੀਆਂ ਉਹੀ ਕਸੀਆਂ ਪੀਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਿ ਮੇਨ ਐਨਐਸਏ ਵਿੱਚ ਹੈ ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ ਪਾਰਲੀਮੈਂਟ ਸੈਸ਼ਨ اٹੈਂਡ ਨਹੀਂ ਕਰਨ ਦੇਣਾ ਚਾਹੁੰਦੇ ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਜਿਹਦਾ ਨੋਟਿਸ ਵੀ ਹੋਇਆ ਜਿਹੜੀ ਟੈਨਸ਼ਨ ਹਾਂਜੀ ਜਿਹੜੀ ਡਿਟੈਂਸ਼ਨ ਵਾਲੀ ਇਸ ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਜੀ ਨਹੀਂ ਉਸ ਦੀ ਜਿਹੜੀ ਤਰੀਕ ਆ ਅੱਗੇ ਆ ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ ਜਿਹੜੇ ਜਵਾਬ ਦਿੱਤਾ ਸਰਕਾਰ ਨੇ ਪਰੋਲ ਨਾ ਦੇਣ ਦੇ ਕਾਰਨ ਵਿੱਚ ਤੁਸੀਂ ਦੱਸਿਆ ਕਿ ਉਹ ਨੂੰ ਕੋਈ ਪੁਰਾਣੇ ਬਿੱਲ ਬਸ ਉਹੀ ਹੈ ਜੀ ਜੋ ਹਰੀਨੋ ਕਤਲ ਕੇਸ ਹੈ ਜੀ ਉਸ ਦਾ ਜਿਹੜਾ 3-4000 ਪੇਜਾਂ ਦਾ ਚਲਾਨ ਪੰਜਾਬੀ ਚ ਹੈ ਅੰਗਰੇਜ਼ੀ ਵਿੱਚ ਹੈ ਤੇ ਇੱਕ ਜਿਹੜੇ ਗਰਾਉਂਡਸ ਆਫ ਡਿਟੈਂਸ਼ਨ ਹੈ ਜੀ ਜੋ ਹੀ ਏਕੀਐਫ ਜਥੇਬੰਦੀ ਦੇ ਬਾਰੇ ਇਹ ਕੈਂਡੀਡੇਟਾਂ ਚ ਬਣੀ ਸੀ ਫਰਵਰੀ 2025 ਤੋਂ ਭਾਈ ਅਮਰਤਪਾਲ ਸਿੰਘ ਦਾ ਕੋਈ ਲੈਣ ਦੇ ਨਹੀਂ ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ ਪੰਜਾਬ ਚ ਬੈਠੇ ਕੁਝ ਵਿਦੇਸ਼ਾਂ ਚ ਬੈਠੇ ਐ ਤੇ ਇੱਕ ਖਸ਼ਾ ਜਾਰ ਕਰ ਰਹੇ ਨੇ ਵੀ ਡਿਬਰੂਗੜ੍ਹ ਜੇਲ੍ਹ ਚ ਬੈਠਿਆ ਭਾਈ